ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਜੀਤ ਸਿੰਘ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਖਾੜਕੂ ਸਾਖੀ, ਸਰਦਾਰ ਦਲਜੀਤ ਸਿੰਘ ਹੋਣਾ ਦੀ ਲਿਖੀ ਹੋਈ। ਪਿਛਲੀ ਵੀਡੀਓ ਵਿੱਚ ਆਪਾਂ ਪੜ੍ਹ ਚੁੱਕੇ ਹਾਂ ਸੰਜੀਦਾ ਸਰਪੰਚ। ਲੜੀ ਜੋੜਨ ਲਈ ਪਿਛਲੀਆਂ ਵੀਡੀਓਜ਼ ਨੂੰ ਸੁਣ ਲਿਆ ਜਾਵੇ। ਅੱਜ ਵੀਡੀਓ ਵਿੱਚ ਆਪਾਂ ਪੜਾਂਗੇ ਦਿੱਲੀ ਦੀ ਜੰਗਜੂ ਬੀਬੀ। ਇਹ ਸੰਨ ਉੱਨੀ ਸੌ ਅਠਾਸੀ ਦੀਆਂ ਗਰਮੀਆਂ ਦੀ ਗੱਲ ਹੈ। ਮੇਰੇ ਨਾਲ ਬਾਬਾ ਸੁਰਿੰਦਰ ਸਿੰਘ ਫੈਡਰੇਸ਼ਨ ਅਤੇ ਲਿਬਰੇਸ਼ਨ ਸਾਂਝੇ ਵਿਚਰਦੇ ਸੀ। ਗੁਰਨਾਮ ਸਿੰਘ ਨਿੱਕਾ ਬਾਬਾ ਕੇ ਐਲ ਐਫ ਤੇ ਅਵਤਾਰ ਸਿੰਘ ਦਊ ਮਾਜਰਾ ਸਨ। ਅਸੀਂ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਹੇ ਸੀ ਤੇ ਰਾਹ ਵਿੱਚ ਚਾਹ ਪੀਣ ਲਈ ਰੁਕ ਗਏ, ਕਿਉਂਕਿ ਇਸ ਢਾਬੇ ਉੱਤੇ ਬਾਬਾ ਸੁਰਿੰਦਰ ਸਿੰਘ ਤੇ ਗੁਰਨਾਮ ਸਿੰਘ ਨੇ ਕਿਸੇ ਨੂੰ ਮਿਲਣਾ ਸੀ। ਮੈਂ ਟਰੱਕ ਵਿੱਚ ਬੈਠਾ ਰਿਹਾ, ਜਦ ਕਿ ਬਾਬਾ ਤੇ ਗੁਰਨਾਮ ਸਿੰਘ ਬਾਹਰ ਬੈਠ ਕੇ ਚਾਹ ਪੀਣ ਲੱਗ ਪਏ। ਕੁਝ ਮਿੰਟਾਂ ਬਾਅਦ ਉਹਨਾਂ ਨੂੰ ਉਹ ਸਿੰਘ ਸਕੂਟਰ ਤੇ ਮਿਲਣ ਆ ਗਿਆ। ਉਸ ਨਾਲ ਇੱਕ ਤੀਹ ਕੁ ਸਾਲ ਦੀ ਪਤਲੇ ਸਰੀਰ, ਦਰਮਿਆਨੇ ਕੱਦ, ਸਾਵਲੇ ਰੰਗ ਦੀ ਬੀਬੀ ਸੀ। ਉਸ ਨਾਲ ਤਿੰਨ ਚਾਰ ਸਾਲ ਦਾ ਬੱਚਾ ਸੀ। ਉਸਨੇ ਇੱਕ ਬੈਗ ਚੁੱਕਿਆ ਹੋਇਆ ਸੀ। ਅੱਧਾ ਕੁ ਘੰਟਾ ਉਹਨਾਂ ਗੱਲਬਾਤ ਕੀਤੀ ਤੇ ਫਿਰ ਉਹ ਚਲੇ ਗਏ। ਅਸੀਂ ਵੀ ਚੰਡੀਗੜ੍ਹ ਵੱਲ ਨੂੰ ਤੁਰ ਪਏ ਤੇ ਦੋਵੇਂ ਬਾਬਿਆਂ ਨੇ ਰਾਹ ਵਿੱਚ ਦੱਸਿਆ ਕਿ ਇਹ ਇੱਕ ਫਿਰੋਜ਼ਪੁਰ ਵੱਲ ਦਾ ਭਗੌੜਾ ਸਿੰਘ ਹੈ, ਇਹ ਚੰਗਾ ਬੰਦਾ ਹੈ, ਇਹਨਾਂ ਨੇ ਇੱਕ ਛੋਟੀ ਜਿਹੀ ਜਥੇਬੰਦੀ ਬਣਾਈ ਹੈ, ਇਹ ਆਜ਼ਾਦ ਤੌਰ ਤੇ ਹੀ ਕੰਮ ਕਰਦੇ ਹਨ। ਇਹ ਬੀਬੀ ਬੜੀ ਕਮਾਲ ਦੀ ਔਰਤ ਹੈ, ਇਸਨੇ ਬਹੁਤ ਕੰਮ ਸਿਰੇ ਚੜ੍ਹਾਏ ਹਨ। ਪੁਲਿਸ ਅਤੇ ਖੁਫੀਆ ਮਹਿਕਮੇ ਇਸ ਦੀ ਬਹੁਤ ਭਾਲ ਵਿੱਚ ਹਨ। ਇਸ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ, ਇੰਨਾ ਹੀ ਪਤਾ ਹੈ ਕਿ ਇਸ ਨਾਲ ਇੱਕ ਬੱਚਾ ਹੈ, ਸਰੀਰ ਪਤਲਾ ਤੇ ਰੰਗ ਸਾਵਲਾ ਹੈ। ਇਸ ਬੀਬੀ ਦਾ ਮਾਝੇ ਦੇ ਕੁਝ ਸਿੰਘਾਂ ਨਾਲ ਵੀ ਰਾਬਤਾ ਹੈ। ਕੁਝ ਸਮਾਂ ਇਹ ਮਾਝੇ ਵਿੱਚ ਰਹਿੰਦੀ ਹੈ ਅਤੇ ਕੁਝ ਸਮਾਂ ਮਾਲਵੇ ਵਿੱਚ ਇਹਨਾਂ ਸਿੰਘਾਂ ਦੀਆਂ ਠਾਰਾਂ ਤੇ। ਫਰੀਦਕੋਟ ਕੋਲ ਇੱਕ ਸਾਂਝੀ ਠਾਰ ਤੇ ਵੀ ਇਹ ਆਪਣਾ ਕੁਝ ਸਮਾਂ ਕੱਟ ਲੈਂਦੀ ਹੈ ਤੇ ਬਾਬਾ ਸੁਰਿੰਦਰ ਸਿੰਘ ਜੀ ਹੋਰੀਂ ਉੱਥੇ ਹੀ ਇਸ ਨੂੰ ਮਿਲੇ ਸਨ। ਇਸ ਦਾ ਕਿਸੇ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ ਹੈ। ਇਹ ਕਿਸੇ ਦੀ ਵੀ ਮਦਦ ਕਰ ਦਿੰਦੀ ਹੈ ਜੋ ਸਰਕਾਰ ਖਿਲਾਫ ਜੂਝ ਰਿਹਾ ਹੈ। ਨਵੰਬਰ ਚੁਰਾਸੀ ਦੇ ਦਿੱਲੀ ਕਤਲੇਆਮ ਸਮੇਂ ਇਹਦਾ ਸਾਰਾ ਪਰਿਵਾਰ ਮਾਰ ਦਿੱਤਾ ਗਿਆ ਸੀ। ਸਾਰਿਆਂ ਨੂੰ ਘਰ ਵਿੱਚ ਹੀ ਸਾੜ ਦਿੱਤਾ ਸੀ। ਇਹ ਆਪਣੇ ਬੱਚੇ ਨਾਲ ਉਸ ਵਕਤ ਬਾਹਰ ਕਿਤੇ ਗਈ ਹੋਈ ਸੀ। ਜਦੋਂ ਕੁਝ ਦਿਨਾਂ ਬਾਅਦ ਇਹ ਪਰਤੀ ਤਾਂ ਉਹਦਾ ਘਰ ਸ਼ਮਸ਼ਾਨ ਘਾਟ ਦਾ ਰੂਪ ਧਾਰ ਚੁੱਕਿਆ ਸੀ। ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਗਰੀਬ ਸਿੱਖਾਂ ਦਾ ਘਰ ਸੀ। ਸ਼ਾਇਦ ਇਹ ਸਿੱਖ ਲੀਗਰ ਸਿੱਖ ਸਨ ਜੋ ਦਿੱਲੀ ਵਿੱਚ ਵਸ ਗਏ ਤੇ ਛੋਟੇ-ਮੋਟੇ ਕੰਮ ਕਰਦੇ ਸਨ। ਕਾਤਲ ਭੀੜ ਨੇ ਇਸ ਦੇ ਪਤੀ, ਸੱਸ, ਸਹੁਰਾ ਅਤੇ ਹੋਰ ਪਰਿਵਾਰ ਦੇ ਸੱਤ ਅੱਠ ਜੀਆਂ ਨੂੰ ਘਰ ਵਿੱਚ ਹੀ ਕਤਲ ਕੀਤਾ ਤੇ ਫਿਰ ਸਭ ਨੂੰ ਇਕੱਠਿਆਂ ਕਰਕੇ ਅੱਗ ਲਾ ਦਿੱਤੀ। ਜਦੋਂ ਇਹ ਵਾਪਸ ਆਈ ਤਾਂ ਉੱਥੇ ਕੁਝ ਹੱਡੀਆਂ ਤੇ ਸੜਾਂਦ ਮਾਰਦਾ ਅੱਧ ਸੜਿਆ ਮਾਸ ਬਚਿਆ ਹੋਇਆ ਸੀ। ਇਹ ਡਰ ਤੇ ਦੁੱਖ ਨਾਲ ਬੇਹੋਸ਼ ਹੋ ਕੇ ਡਿੱਗ ਗਈ। ਲੋਕਾਂ ਨੇ ਇਸ ਨੂੰ ਹੋਸ਼ ਵਿੱਚ ਲਿਆਂਦਾ ਤੇ ਇਹਨਾਂ ਨੇ ਲੱਕੜਾਂ ਲਿਆ ਕੇ ਇੱਥੇ ਬਚੇ ਹੋਏ ਸਰੀਰ ਦੇ ਹਿੱਸਿਆਂ ਦਾ ਦੁਬਾਰਾ ਸੰਸਕਾਰ ਕੀਤਾ। ਫਿਰ ਲੋਕਾਂ ਨੇ ਇਹਨੂੰ ਕਿਸੇ ਕੈਂਪ ਵਿੱਚ ਛੱਡ ਦਿੱਤਾ। ਉੱਥੇ ਇਹ ਕੁਝ ਮਹੀਨੇ ਰਹੀ। ਹਰ ਕੋਈ ਦੁਖੀ ਸੀ ਤੇ ਹਰ ਇੱਕ ਨੇ ਬਹੁਤ ਕੁਝ ਗਵਾਇਆ ਤੇ ਅੱਖੀਂ ਦੇਖਿਆ ਸੀ। ਸਭ ਸਾਂਝੇ ਰੂਪ ਵਿੱਚ ਹੀ ਦੁੱਖ ਹੰਢਾ ਰਹੇ ਸਨ। ਲੋਕ ਆ ਕੇ ਹਮਦਰਦੀ ਕਰਦੇ ਸਨ ਅਤੇ ਮਦਦ ਕਰਦੇ ਸਨ। ਕੁਝ ਦਿਨਾਂ ਬਾਅਦ ਇਹ ਉਸ ਗਹਿਰੇ ਸਦਮੇ ਵਿੱਚੋਂ ਬਾਹਰ ਨਿਕਲੀ ਤੇ ਆਪਣੇ ਆਲੇ ਦੁਆਲੇ ਨੂੰ ਸਮਝਣ ਲੱਗੀ। ਉੱਥੇ ਸਵੇਰੇ ਸ਼ਾਮ ਸਾਂਝੇ ਰੂਪ ਵਿੱਚ ਪਾਠ ਹੁੰਦਾ ਸੀ। ਪਹਿਲਾਂ ਇਹਨੇ ਕਦੇ ਪਾਠ ਨਹੀਂ ਸੀ ਕੀਤਾ। ਇਸ ਨੂੰ ਪਾਠ ਵੀ ਹਿੰਦੀ ਵਿੱਚ ਹੀ ਪੜ੍ਹਨਾ ਆਉਂਦਾ ਸੀ। ਇਹ ਹਿੰਦੀ ਵਿੱਚ ਮਿਲੇ ਜੁਲੇ ਪੰਜਾਬੀ ਸ਼ਬਦ ਬੋਲਦੀ ਸੀ। ਹੁਣ ਇਹ ਪਾਠ ਤੇ ਕੀਰਤਨ ਸੁਣਨ ਲੱਗ ਪਈ। ਇੱਥੇ ਇਸ ਨੂੰ ਆਰਾਮ ਤੇ ਧਰਵਾਸ ਮਿਲਦਾ ਸੀ। ਕਿਸੇ ਨੇ ਇਹਨੂੰ ਹਿੰਦੀ ਵਾਲਾ ਗੁਟਕਾ ਸਾਹਿਬ ਲਿਆ ਦਿੱਤਾ, ਜੋ ਹੁਣ ਵੀ ਸਦਾ ਆਪਣੇ ਨਾਲ ਝੋਲੇ ਵਿੱਚ ਰੱਖਦੀ ਹੈ। ਗੁਰਬਾਣੀ ਨੇ ਇਸ ਨੂੰ ਨਵਾਂ ਜੀਵਨ ਦੇ ਦਿੱਤਾ ਤੇ ਆਪਣਾ ਤੇ ਆਪਣੇ ਬੱਚੇ ਦਾ ਮੁੜ ਖਿਆਲ ਰੱਖਣ ਲੱਗ ਪਈ। ਲੋਕਾਂ ਨੇ ਬਹੁਤ ਮਦਦ ਕੀਤੀ। ਦੂਰ ਦੇ ਰਿਸ਼ਤੇਦਾਰ ਵੀ ਆ ਮਿਲੇ ਤੇ ਉਹਨਾਂ ਨੇ ਜੀਵਨ ਵਿੱਚ ਅੱਗੇ ਤੁਰਨ ਦੀ ਗੱਲ ਕੀਤੀ, ਪਿਛਲਾ ਭੁਲਾਉਣ ਬਾਰੇ ਵੀ ਕਿਹਾ। ਕੁਝ ਸਮਾਂ ਇਹ ਆਪਣੇ ਰਿਸ਼ਤੇਦਾਰਾਂ ਕੋਲ ਵੀ ਚਲੀ ਗਈ, ਪਰ ਉੱਥੇ ਇਹਦਾ ਮਨ ਨਹੀਂ ਠਹਿਰਿਆ, ਕਿਉਂਕਿ ਉਹ ਬਹੁਤ ਡਰੇ ਹੋਏ ਸਨ ਤੇ ਇਹ ਸਾਰਾ ਕੁਝ ਭੁੱਲ ਜਾਣ ਲਈ ਕਹਿ ਰਹੇ ਸਨ। ਆਪਣੇ ਪਤੀ ਦਾ ਅੱਧ ਸੜਿਆ ਸਰੀਰ ਨਹੀਂ ਭੁਲਾ ਸਕੀ ਸੀ ਅਤੇ ਹੁਣ ਇਸ ਨੂੰ ਕੋਈ ਡਰ ਰਿਹਾ ਨਹੀਂ ਸੀ। ਮੌਤ ਦੇ ਭਿਅੰਕਰ ਰੂਪ ਨਾਲ ਇਹ ਇੱਕਸਾਰ ਹੋ ਚੁੱਕੀ ਸੀ। ਹੁਣ ਮੌਤ ਇਸ ਨੂੰ ਕੁਝ ਨਹੀਂ ਸੀ ਕਹਿੰਦੀ, ਬਲਕਿ ਇਸ ਨੂੰ ਲੱਗਦਾ ਸੀ ਕਿ ਮੌਤ ਇਸ ਦੇ ਨਾਲ ਹੀ ਰਹਿਣ ਲੱਗ ਪਈ। ਉੱਥੋਂ ਫਿਰ ਸ਼ਰਨਗਾਹ ਵਿੱਚ ਆ ਗਈ। ਉੱਥੋਂ ਸ੍ਰੀ ਅੰਮ੍ਰਿਤਸਰ ਦੇ ਕਿਸੇ ਪਿੰਡ ਦੀ ਪੰਚਾਇਤ ਨੇ ਇਸ ਦੇ ਸਮੇਤ ਕੁਝ ਹੋਰ ਲੋਕਾਂ ਨੂੰ ਆਪਣੇ ਪਿੰਡ ਲੈ ਆਂਦਾ। ਉੱਥੇ ਇਹਨਾਂ ਦੇ ਰਹਿਣ ਦਾ ਪ੍ਰਬੰਧ ਕਰ ਦਿੱਤਾ। ਮਾਝੇ ਦੇ ਪਿੰਡਾਂ ਦੀ ਖੁੱਲ੍ਹੀ ਹਵਾ ਵਿੱਚ ਇਸ ਨੂੰ ਚੰਗਾ ਲੱਗਿਆ ਤੇ ਲੋਕ ਵੀ ਬਹੁਤ ਚੰਗੇ ਲੱਗੇ, ਜੋ ਸਦਾ ਖਿਆਲ ਰੱਖਦੇ ਸੀ, ਪਿਆਰ ਅਤੇ ਇੱਜ਼ਤ ਦਿੰਦੇ ਸੀ। ਇਸ ਨੂੰ ਲੱਗਿਆ ਕਿ ਹੁਣ ਇਹ ਆਪਣੇ ਲੋਕਾਂ ਵਿੱਚ ਆ ਗਈ ਹੈ, ਉਸ ਦੀ ਜਗ੍ਹਾ ਇੱਥੇ ਹੀ ਹੈ। ਉਸ ਨੂੰ ਪੰਥ ਨਾਲ ਪਿਆਰ ਪੈ ਗਿਆ ਸੀ। ਜਿਹੜੀ ਗੱਲ ਉਸ ਨੂੰ ਸਭ ਤੋਂ ਚੰਗੀ ਲੱਗੀ ਕਿ ਇਹਨਾਂ ਲੋਕਾਂ ਵਿੱਚ ਡਰ ਨਹੀਂ ਹੈ, ਬਲਕਿ ਸਰਕਾਰ ਵਿਰੁੱਧ ਜੂਝਣ ਦੀ ਤਮੰਨਾ ਹੈ। ਇੱਥੇ ਆ ਕੇ ਇਸ ਨੂੰ ਸਮਝ ਲੱਗੀ ਕਿ ਹੁਣ ਉਸ ਦੇ ਜੀਵਨ ਦਾ ਅਸਲੀ ਮਤਲਬ ਦੁਸ਼ਮਣ ਨਾਲ ਜੂਝਣਾ ਹੈ, ਉਸ ਨੂੰ ਮੋੜਵਾਂ ਜਵਾਬ ਦੇਣਾ ਹੈ ਤੇ ਉਸ ਨੂੰ ਮੌਤ ਦੇ ਸਨਮੁਖ ਕਰਨਾ ਹੈ, ਜਿਸ ਨੇ ਉਸ ਦਾ ਘਰ ਪਰਿਵਾਰ ਖਾ ਲਿਆ ਸੀ। ਇੱਥੇ ਪਿੰਡ ਵਿੱਚ ਹੀ ਇਸ ਨੂੰ ਕੁਝ ਖਾੜਕੂ ਸਿੰਘ ਮਿਲੇ ਤੇ ਉਹਨਾਂ ਨੂੰ ਇਸ ਦੀ ਕਹਾਣੀ ਨੇ ਬਹੁਤ ਪ੍ਰਭਾਵਿਤ ਕੀਤਾ। ਇਸ ਨੇ ਦੁਸ਼ਮਣ ਖਿਲਾਫ ਕਾਰਵਾਈਆਂ ਵਿੱਚ ਸੇਵਾ ਦੀ ਖਾਹਿਸ਼ ਰੱਖੀ ਤਾਂ ਉਹਨਾਂ ਨੇ ਇਸ ਦੀ ਗੱਲ ਮੰਨ ਲਈ। ਹੁਣ ਇਹ ਸਿੰਘਾਂ ਦੇ ਸ਼ਸਤਰ ਤੇ ਗੋਲੀ ਸਿੱਕਾ ਇੱਕ ਥਾਂ ਤੋਂ ਦੂਸਰੀ ਥਾਂ ਪਹੁੰਚਾਉਣ ਦਾ ਕੰਮ ਕਰਨ ਲੱਗ ਪਈ, ਕਿਉਂਕਿ ਇਹਨੂੰ ਕੋਈ ਡਰ ਨਹੀਂ ਸੀ ਲੱਗਦਾ। ਇਹ ਬੱਸਾਂ, ਰੇਲਾਂ, ਰਿਕਸ਼ਿਆਂ, ਟੈਕਸੀਆਂ ਰਾਹੀਂ ਸਿੰਘਾਂ ਦਾ ਸਮਾਨ ਦੱਸੀ ਹੋਈ ਥਾਂ ਤੇ ਪਹੁੰਚਾ ਦਿੰਦੀ ਸੀ। ਇਹਨੂੰ ਹਰ ਕੰਮ ਕਰਕੇ ਸਕੂਨ ਮਿਲਦਾ ਸੀ ਕਿ ਇਹਨੇ ਕੁਝ ਕੀਤਾ ਹੈ। ਫਿਰ ਜੰਗ ਵਿੱਚ ਉਹਦਾ ਹਿੱਸਾ ਵਧਣ ਲੱਗਾ। ਇੱਕ ਦਿਨ ਸ੍ਰੀ ਅੰਮ੍ਰਿਤਸਰ ਦੇ ਸੰਘਣੇ ਸ਼ਹਿਰੀ ਇਲਾਕੇ ਵਿੱਚ ਇਸ ਨੇ ਬੰਬ ਰੱਖਿਆ। ਇਹ ਇਲਾਕਾ ਹਿੰਦੂਤਵੀ ਫਾਂਸੀਵਾਦੀ ਧੜਿਆਂ ਦਾ ਗੜ੍ਹ ਸੀ। ਧਮਾਕਾ ਬਹੁਤ ਵੱਡਾ ਹੋਇਆ ਅਤੇ ਬਹੁਤ ਬੰਦੇ ਮਾਰੇ ਗਏ। ਇਹ ਬੀਬੀ ਧਮਾਕੇ ਤੋਂ ਬਾਅਦ ਉੱਥੇ ਸਭ ਕੁਝ ਵੇਖਣ ਗਈ। ਦੁਸ਼ਮਣ ਦੇ ਘੇਰੇ ਵਿੱਚ ਮੌਤ ਦਾ ਨਾਚ ਇਸ ਨੂੰ ਮੋੜਵੀਂ ਜੰਗ ਦੀ ਸ਼ੁਰੂਆਤ ਲੱਗਿਆ। ਇਹਨੂੰ ਤਸੱਲੀ ਹੋਈ ਕਿ ਦੁਸ਼ਮਣ ਦੀ ਭਾਜੀ ਦੀ ਪਹਿਲੀ ਕਿਸ਼ਤ ਮੋੜੀ ਹੈ। ਇਸ ਤੋਂ ਬਾਅਦ ਇਹ ਬੀਬੀ ਨੇ ਪੰਜਾਬ, ਹਰਿਆਣੇ ਤੇ ਦਿੱਲੀ ਵਿੱਚ ਕਈ ਥਾਈਂ ਬੰਬ ਰੱਖੇ, ਜਿਨ੍ਹਾਂ ਨੇ ਤਹਿਲਕਾ ਮਚਾ ਦਿੱਤਾ। ਹੁਣ ਇਸ ਦੇ ਸਿੰਘਾਂ ਦੇ ਕਈ ਜਥਿਆਂ ਨਾਲ ਸੰਬੰਧ ਹੋ ਗਏ ਸਨ। ਇਹਨੂੰ ਹਰ ਵੇਲੇ ਕੰਮ ਕਰਨ ਦੀ ਤਾਂਘ ਰਹਿੰਦੀ ਸੀ। ਹੁਣ ਤੱਕ ਪੁਲਿਸ ਤੇ ਖੁਫੀਆ ਮਹਿਕਮੇ ਵਾਲਿਆਂ ਨੂੰ ਪਤਾ ਲੱਗ ਗਿਆ ਸੀ ਕਿ ਇਹੋ ਜਿਹੀ ਬੀਬੀ ਹੈ ਜਿਸ ਕੋਲ ਇੱਕ ਬੱਚਾ ਹੈ ਤੇ ਬਹੁਤੇ ਬੰਬ ਧਮਾਕਿਆਂ ਵਿੱਚ ਉਸ ਦਾ ਹੱਥ ਹੈ। ਇਸ ਦੀ ਪੁਲਿਸ ਨਾਲੋਂ ਵੱਧ ਖੁਫੀਆ ਮਹਿਕਮਿਆਂ ਵੱਲੋਂ ਸਭ ਥਾਈਂ ਤਲਾਸ਼ ਹੋ ਰਹੀ ਸੀ। ਅਵਤਾਰ ਸਿੰਘ ਦਾਊ ਮਾਜਰਾ ਨੇ ਕਿਹਾ ਕਿ ਆਪਾਂ ਨੂੰ ਇਸ ਬੀਬੀ ਨੂੰ ਸੁਰੱਖਿਅਤ ਕਰਨਾ ਚਾਹੀਦਾ ਹੈ, ਖਾਸ ਕਰਕੇ ਇਸ ਦੇ ਬੱਚੇ ਨੂੰ। ਬਾਬਾ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਸਨੇ ਬੀਬੀ ਨੂੰ ਇਹ ਸੁਝਾਅ ਦਿੱਤਾ ਸੀ ਕਿ ਅਸੀਂ ਤੁਹਾਡਾ ਪ੍ਰਬੰਧ ਕਰ ਸਕਦੇ ਹਾਂ। ਉਸ ਨੂੰ ਇਹ ਗੱਲ ਚੰਗੀ ਲੱਗੀ ਕਿ ਜਥੇਦਾਰ ਗੁਰਜੰਟ ਸਿੰਘ ਨੇ ਉਸ ਬਾਰੇ ਫਿਕਰ ਕੀਤਾ ਹੈ, ਪਰ ਉਸਨੇ ਕੋਈ ਮਦਦ ਪ੍ਰਵਾਨ ਨਹੀਂ ਕੀਤੀ, ਸਗੋਂ ਉੱਪਰ ਇਹ ਕਿਹਾ ਕਿ ਮੇਰੇ ਲਾਇਕ ਕੋਈ ਸੇਵਾ ਹੋਵੇ ਤਾਂ ਮੈਂ ਹਾਜ਼ਰ ਹਾਂ। ਹੁਣ ਉਹ ਕੰਮ ਤੇ ਖਤਰੇ ਬਿਨਾਂ ਜਿਉਂ ਨਹੀਂ ਸਕਦੀ ਸੀ। ਉਹ ਆਪਣੇ ਕੋਲ ਹੋਰ ਕੋਈ ਸ਼ਸਤਰ ਨਹੀਂ ਸੀ ਰੱਖਦੀ, ਪਰ ਇੱਕ ਹੱਥ ਗੋਲਾ ਸਦਾ ਆਪਣੇ ਕੋਲ ਰੱਖਦੀ ਸੀ। ਉਸ ਦੇ ਝੋਲੇ ਵਿੱਚ ਇੱਕ ਪਾਸੇ ਉਹ ਹਿੰਦੀ ਵਾਲਾ ਗੁਟਕਾ ਸਾਹਿਬ ਤੇ ਦੂਜੇ ਪਾਸੇ ਹੱਥ ਗੋਲਾ ਹੁੰਦਾ ਸੀ। ਉਹਦਾ ਜੰਗੀ ਸਮਾਨ ਇੱਕ ਸਾਇਨਾਈਡ ਦੀ ਪੁੜੀ ਅਤੇ ਹੱਥ ਗੋਲਾ ਸਨ। ਪਤਾ ਨਹੀਂ ਸੁਤੇ ਸਿੱਧ ਜਾਂ ਕਿਸੇ ਕੋਲੋਂ ਸੁਣ ਕੇ ਉਹਨੇ ਧੰਨਾ ਸਿੰਘ ਬੱਬਰ ਅਕਾਲੀ ਵਾਂਗ ਹੱਥ ਗੋਲੇ ਨੂੰ ਪੱਕਾ ਸਾਥੀ ਬਣਾਇਆ ਹੋਇਆ ਸੀ। ਉਸ ਦਾ ਮੰਨਣਾ ਸੀ ਕਿ ਜਦੋਂ ਉਹ ਫੜੀ ਗਈ ਤਾਂ ਫੜਨ ਵਾਲੇ ਵੀ ਉਸ ਦੇ ਨਾਲ ਹੀ ਉੱਡਣਗੇ। ਬਹੁਤੀ ਵਾਰ ਉਹ ਧਮਾਕੇ ਵਾਲੀ ਥਾਂ ਦੇਖਣ ਜਾਇਆ ਕਰਦੀ ਸੀ। ਧਮਾਕੇ, ਕਾਰਵਾਈਆਂ ਅਤੇ ਜੋਖਮ ਉਠਾਉਣਾ ਹੁਣ ਉਸ ਦੇ ਜੀਵਨ ਦੇ ਚਾਲਕ ਬਣ ਗਏ ਸਨ। ਕੁਝ ਦਿਨ ਇਹਨਾਂ ਤੋਂ ਬਿਨਾਂ ਬੀਤ ਜਾਣ ਤੇ ਉਸ ਨੂੰ ਅਚਬੀ ਜਿਹੀ ਲੱਗ ਜਾਂਦੀ ਸੀ। ਉਹ ਹਮਲੇ ਕਰਨ ਅਤੇ ਮੌਤ ਦੇ ਜੋਖਮ ਨੂੰ ਉਡੀਕਦੀ ਰਹਿੰਦੀ ਸੀ। ਜ਼ਿੰਦਗੀ ਵਿੱਚ ਉਹਦੇ ਕੋਈ ਹੋਰ ਚਾਅ ਨਹੀਂ ਸੀ ਰਹਿ ਗਏ। ਹਾਂ, ਉਹ ਆਪਣੇ ਬੱਚੇ ਨੂੰ ਕੋਲ ਬਿਠਾ ਕੇ ਪਾਠ ਕਰਦੀ ਸੀ ਜਾਂ ਗੁਰੂ ਘਰ ਜਾ ਕੇ ਕੀਰਤਨ ਸੁਣਦੀ ਸੀ। ਖਾਣ ਦਾ, ਪੀਣ ਦਾ, ਪਹਿਨਣ ਦਾ ਜਾਂ ਦੁਨੀਆ ਦੀ ਕਿਸੇ ਹੋਰ ਚੀਜ਼ ਦਾ ਉਸ ਨੂੰ ਕੋਈ ਚਾਅ ਨਹੀਂ ਸੀ। ਦੁਸ਼ਮਣ ਪ੍ਰਤੀ ਰੋਹ, ਜੰਗ, ਖਤਰਾ, ਧਮਾਕਾ, ਮੌਤ, ਇਹੀ ਉਸ ਦੇ ਚਾਅ ਸਨ। ਅਸੀਂ ਉਹਦੀਆਂ ਗੱਲਾਂ ਕਰਦੇ ਚੰਡੀਗੜ੍ਹ ਅੱਪੜ ਗਏ। ਉਸ ਬੀਬੀ ਬਾਰੇ ਸੁਣ ਕੇ ਮੇਰੇ ਦਿਲ ਉੱਤੇ ਡੂੰਘਾ ਪ੍ਰਭਾਵ ਪਿਆ। ਉਹਦੀ ਸਾਂਵਲੀ ਪਤਲੀ ਜਿਹੀ ਬਣਤਰ ਨਾਲ ਉਹਦਾ ਬੱਚਾ ਮੇਰੀ ਯਾਦ ਵਿੱਚ ਵਸ ਗਏ। ਦੇਖੋ, ਜ਼ੁਲਮ ਅਤੇ ਮੌਤ ਨੇ ਇੱਕ ਸਧਾਰਨ ਜਿਹੀ ਬੀਬੀ ਨੂੰ ਕਿਹੋ ਜਿਹੀ ਸ਼ਖਸੀਅਤ ਤੇ ਸ਼ਕਤੀ ਵਿੱਚ ਤਬਦੀਲ ਕਰ ਦਿੱਤਾ। ਸਟੇਟ ਅਤੇ ਹਿੰਦੂ ਫਾਸੀਵਾਦੀਆਂ ਦੀ ਬਰਬਰਤਾ ਅਤੇ ਨਿਰਦਈਪਣੇ ਨੇ ਲੁਕਾਈ ਦੇ ਕਿੱਡੇ ਵੱਡੇ ਹਿੱਸੇ ਤੋਂ ਪਹਿਲਾਂ ਉਹਨਾਂ ਦੇ ਪਿਆਰਿਆਂ ਨੂੰ ਖੋਹਿਆ ਅਤੇ ਫਿਰ ਉਹਨਾਂ ਕੋਲੋਂ ਜੀਵਨ ਦਾ ਚਾਅ ਵੀ ਖੋਹ ਲਿਆ। ਇੱਕ ਸੁਬਕ ਸੁਸ਼ੀਲ ਜਿਹੀ ਕੁੜੀ ਨੂੰ ਮੌਤ ਦਾ ਹੀ ਰੂਪ ਦੇ ਦਿੱਤਾ। ਉਸ ਤੋਂ ਬਾਅਦ ਮੈਂ ਉਸ ਬੀਬੀ ਬਾਰੇ ਕਦੇ ਨਹੀਂ ਸੁਣਿਆ। ਸਮੇਂ ਨਾਲ ਮੇਰੇ ਨਾਲ ਦੇ ਤਿੰਨੇ ਸਿੰਘ ਵੀ ਗੁਰੂ ਨੂੰ ਪਿਆਰੇ ਹੋ ਗਏ ਅਤੇ ਬੀਬੀ ਦੇ ਸੰਪਰਕ ਵਾਲੇ ਸਿੰਘ ਵੀ ਅੱਗੇ ਤੁਰ ਗਏ। ਪਤਾ ਨਹੀਂ ਉਹ ਬੀਬੀ ਨਾਲ ਕੀ ਹੋਇਆ ਹੋਵੇਗਾ, ਉਹ ਕਿਸੇ ਧਮਾਕੇ ਵਿੱਚ ਹੀ ਮਾਰੀ ਗਈ ਹੋਵੇਗੀ ਜਾਂ ਪੁਲਿਸ ਨੇ ਉਸ ਨੂੰ ਫੜ ਕੇ ਅਤ ਜ਼ਾਲਮ ਤਰੀਕੇ ਨਾਲ ਮਾਰਿਆ ਹੋਵੇਗਾ, ਕਿਉਂਕਿ ਪੁਲਿਸ ਵਾਲੇ ਉਸ ਤੋਂ ਬਹੁਤ ਔਖੇ ਸਨ ਤੇ ਉਸ ਨੂੰ ਬਹੁਤ ਲੱਭ ਰਹੇ ਸੀ, ਜਾਂ ਫਿਰ ਉਹ ਆਪਣੀ ਇੱਛਾ ਅਨੁਸਾਰ ਆਪਣੇ ਦੁਸ਼ਮਣਾਂ ਨੂੰ ਨਾਲ ਲੈ ਕੇ ਉੱਡ ਗਈ ਹੋਵੇਗੀ। ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਕੁਝ ਹੋਰ ਵੀ ਹੋ ਸਕਦਾ ਹੈ, ਕਿਉਂਕਿ ਉਸ ਦੀ ਅਵਸਥਾ ਮੁਤਾਬਕ ਆਮ ਜ਼ਿੰਦਗੀ ਵਿੱਚ ਉਸ ਦੀ ਵਾਪਸੀ ਸੰਭਵ ਨਹੀਂ ਸੀ। ਧੰਨਵਾਦ।